ਮੈਂ ਪਿਛਲੇ ਸੱਤ ਮਹੀਨੇ ਤੋਂ ਜਦੋਂ ਤੋਂ ਵਿਚਰ ਰਿਹਾ, ਮੈਂ ਉਦੋਂ ਤੋਂ ਹੀ ਕਹਿੰਦਾ ਵਾਂ ਕਿ ਪੰਥ ਇੱਕ ਵਾ ਔਰ ਸਾਡੇ ਕੋਈ ਏਡੇ ਵਖਰੇਵੇ ਨਹੀਂ ਵੀ ਅਸੀਂ ਇਕੱਠੇ ਨਾ ਹੋ ਸਕੀਏ। ਅੱਜ ਖਾਸ ਕਰਕੇ ਜਿਹੜੇ ਸਾਡੇ ਦਲ ਪੰਥ ਆ, ਭਾਵੇਂ ਉਹ ਸ਼੍ਰੋਮਣੀ ਬੁੱਢਾ ਦਲ ਹੋਵੇ ਤੇ ਤਰਨਾ ਦਲ ਹੋਵੇ, ਦਲ ਬਾਬਾ ਬਿਧੀ ਚੰਦ, ਦਸ਼ਮੇਸ਼ ਤਰਨਾ ਦਲ ਬਾਬਾ ਮੇਜਰ ਸਿੰਘ ਜੀ ਸੋਢੀ, ਜਾਂ ਜਿੰਨੇ ਵੀ ਸਾਡੇ ਦਲ ਪੰਥ ਆ, ਸੰਤ ਬਾਬਾ ਬਲਬੀਰ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ, ਬਾਬਾ ਜੋਗਾ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ, ਬਾਬਾ ਮੇਜਰ ਸਿੰਘ ਜੀ ਸੋਢੀ, ਬਾਬਾ ਕਾਲਾ ਸਿੰਘ ਜੀ। ਅੱਜ ਇੱਥੇ ਸਾਰੀਆਂ ਹੀ ਸੰਪਰਦਾਵਾਂ ਜਿਹੜੀਆਂ ਵਾ, ਉਹ ਭਾਵੇਂ ਨਿਰਮਲੇ ਸੀ, ਭਾਵੇਂ ਉਦਾਸੀ ਆ, ਭਾਵੇਂ ਨਾਨਕਸਰੀਏ ਆ, ਭਾਵੇਂ ਕਾਰ ਸੇਵਾ ਵਾਲੇ ਆ, ਭਾਵੇਂ ਦਲ ਪੰਥ ਆ, ਔਰ ਟਕਸਾਲ ਵੱਲੋਂ ਵੀ ਬਾਬਾ ਰਾਮ ਸਿੰਘ ਜੀ ਹੁਣੇ ਆਏ। ਤੋ ਅੱਜ ਸਾਰਾ ਹੀ ਜਿਹੜਾ ਟਕਸਾਲਾਂ ਸਮੇਤ ਸਾਰਾ ਇੱਥੇ ਪੰਥ ਇਕੱਠਾ ਹੋਇਆ। ਪੰਥ ਨੇ ਆਪਣੇ ਇਸ ਗੁਰੂ ਘਰ ਦੇ ਨਿਮਾਣੇ ਸੇਵਾਦਾਰ ਨੂੰ ਮਾਣ ਦਿੱਤਾ। ਮੈਂ ਸਮਝਦਾ ਵਾਂ ਕਿ ਪੰਥ ਇੱਕ ਵਾ, ਪੰਥ ਇੱਕ ਹੀ ਰਹੂਗਾ। ਪੰਥ ਨੂੰ ਕੋਈ ਦੋ ਫਾੜ ਨਹੀਂ ਕਰ ਸਕਦਾ ਔਰ ਜੋ ਵੀ ਪੰਥ ਦੇ ਸਾਹਮਣੇ ਚੁਣੌਤੀਆਂ ਅੱਜ ਭਵਿੱਖ ਦੇ ਵਿੱਚ, ਇਹਨਾਂ ਚੁਣੌਤੀਆਂ ਨੂੰ ਸਮੁੱਚੇ ਪੰਥ ਦਲ ਪੰਥਾਂ ਦੇ ਨਾਲ ਮਿਲ ਕੇ ਦੂਰ ਕਰਨ ਦੇ ਲਈ ਵੱਡੇ ਤੌਰ ਤੇ ਉਪਰਾਲੇ ਕੀਤੇ ਜਾਣਗੇ। ਔਰ ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮਾਣਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹ ਪਹਿਲਾਂ ਵੀ ਸਹਿਯੋਗ ਦਿੰਦੇ, ਅੱਜ ਵੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਦਾ ਵੀ ਵੱਡਾ ਯੋਗਦਾਨ ਸੀ। ਔਰ ਉਹਨਾਂ ਦੇ ਸਹਿਯੋਗ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪ੍ਰਚਾਰ ਮੁਹਿੰਮ ਆ, ਭਾਵੇਂ ਕਿ ਖੁਆਰ ਹੋਏ ਸਭ ਮਿਲेंगे, ਜਿਹੜੀ ਸਾਡੀ ਲਹਿਰ ਆ, ਇਹ ਅਸੀਂ ਬਹੁਤ ਹੱਦ ਤੱਕ ਘਰ ਘਰ ਪਹੁੰਚਾਉਣ 'ਚ ਸਫਲ ਹੋਏ ਆ, ਪਰ ਹੁਣ ਹੋਰ ਆਪਾਂ ਇਹਨੂੰ ਤਿੱਖਾ ਕਰਾਂਗੇ।
ਸਿੰਘ ਸਾਹਿਬ ਜੀ, ਅੱਜ ਟਕਸਾਲ ਟਕਸਾਲ ਦੇ ਕੋਈ ਨਹੀਂ ਆਣਾ ਜਾਂ ਸੰਤ ਸਮਾਜ ਦੇ ਕਈ ਨਹੀਂ ਆਏ।
ਨਹੀਂ ਨਹੀਂ, ਟਕਸਾਲ ਦੇ ਆਏ ਤੇ ਹੈਗੇ ਜੀ, ਬਾਬਾ ਰਾਮ ਸਿੰਘ ਜੀ ਆਏ ਨੇ। ਬਾਬਾ ਰਾਮ ਸਿੰਘ ਜੀ ਦਮਦਮੀ ਟਕਸਾਲ ਦੇ ਜਿਹੜੇ ਸੰਗਰਾਵਾਂ ਦੇ ਮੁਖੀ ਆ, ਉਹ ਆਏ ਨੇ।
ਜਿਹੜੀਆਂ ਪੰਜਾਬ ਨੂੰ ਚੁਣੌਤੀਆਂ।
ਸੋ ਮੈਂ ਅਕਾਲ ਪੁਰਖ ਦਾ ਸ਼ੁਕਰਾਨਾ ਅਦਾ ਕਰਦਾ ਕਿ ਅੱਜ ਸਾਡੇ ਸਤਿਕਾਰਯੋਗ ਸਿੰਘ ਸਾਹਿਬ, ਜਿਹੜੇ ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ ਨੇ, ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵੀ ਨੇ, ਅੱਜ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਦਲ ਪੰਥਾਂ ਨੇ, ਸਿੱਖ ਸੰਸਥਾਵਾਂ ਨੇ, ਸੰਪਰਦਾਵਾਂ ਨੇ, ਸੰਤਾਂ ਮਹਾਂਪੁਰਖਾਂ ਨੇ, ਸ਼੍ਰੋਮਣੀ ਅਕਾਲੀ ਦਲ ਨੇ ਔਰ ਬਾਕੀ ਸਾਰੀਆਂ ਜਥੇਬੰਦੀਆਂ ਨੇ ਮਿਲ ਕੇ ਉਹਨਾਂ ਨੂੰ ਦਸਤਾਰ ਵੀ ਦਿੱਤੀ ਹੈ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਵੀ ਕੀਤੀ ਹੈ। ਔਰ ਆਸ ਕਰਦੇ ਹਾਂ ਕਿ ਸਿੰਘ ਸਾਹਿਬ ਪਹਿਲਾਂ ਹੀ ਬੜੀ ਚੜ੍ਹਦੀ ਕਲਾ ਦੇ ਨਾਲ, ਬੜੀ ਹਲੀਮੀ ਦੇ ਨਾਲ, ਬੜੀ ਨਮਰਤਾ ਦੇ ਨਾਲ, ਬੜੀ ਸਾਦਗੀ ਦੇ ਨਾਲ ਵਿਚਰ ਕੇ ਸੰਗਤ ਨੂੰ, ਸੰਸਥਾਵਾਂ ਨੂੰ ਇਕਜੁੱਟ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਸਨ। ਇਸ ਜਿਹੜੀ ਅੱਜ ਦੀ ਸ਼ਕਤੀ ਉਹਨਾਂ ਨੂੰ ਮਿਲੀ ਹੈ, ਉਹਦੇ ਨਾਲ ਹੋਰ ਵੀ ਤਕੜੇ ਹੋ ਕੇ ਤੇ ਜਿਹੜੀਆਂ ਸਾਡੀਆਂ ਵੱਡੀਆਂ ਸ਼ਤਾਬਦੀਆਂ ਆ ਰਹੀਆਂ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ, ਜਿਹਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਵੀ ਸ਼ਾਮਲ ਹੈ।
ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਹੁਣ ਸਾਰੀ ਕੌਮ ਇਕਜੁੱਟ ਹੋ ਕੇ ਜੋ ਪ੍ਰੋਗਰਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਲੀਕੇ ਗਏ ਆ, ਉਹਦੇ 'ਚ ਸਾਰੇ ਵੱਧ ਚੜ੍ਹ ਕੇ ਹਿੱਸਾ ਪਾਉਣਗੇ। ਸੋ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਨੂੰ ਵੀ ਵਧਾਈ ਦਿੰਦਾ ਔਰ ਸਾਰੇ ਪੰਥ ਨੂੰ ਵੀ ਵਧਾਈ ਦਿੰਦਾ ਕਿ ਬਹੁਤ ਵੱਡੀ ਮਾਲਕ ਦੀ ਕਿਰਪਾ ਹੋਈ ਹੈ ਔਰ ਇਸ ਜਿਹੜਾ ਅੱਜ ਏਕਤਾ ਹੋਈ ਹੈ ਪੰਥ ਦੀ, ਇਹਦੇ ਨਾਲ ਬਹੁਤ ਵੱਡੀ ਖੁਸ਼ੀ ਦੁਨੀਆ ਭਰ ਦੇ ਵਿੱਚ ਬੈਠੇ ਹਰ ਨਾਨਕ ਨਾਮ ਲੇਵਾ ਨੂੰ, ਸਾਰੀਆਂ ਸਿੱਖ ਸੰਗਤਾਂ ਨੂੰ ਹੋਏਗੀ। ਸੋ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਤੇ ਅੱਜ ਨਿਹੰਗ ਸਿੰਘ ਜਥੇਬੰਦੀ ਦੇ ਮੁਖੀ ਬਾਬਾ ਬਲਵੀਰ ਸਿੰਘ ਜੀ ਨੇ ਉਹਨੂੰ ਸਪਸ਼ਟ ਕਰ ਦਿੱਤਾ ਕਿ ਬਹੁਤ ਚੰਗਾ ਫੈਸਲਾ ਲਿਆ ਸੀਗਾ ਤੇ ਉਸ ਵੇਲੇ ਟਕਰਾਅ ਤੋਂ ਬਚਾਅ ਹੋ ਗਿਆ। ਤੇ ਅੱਜ ਮੈਂ ਸਮਝਣਾ ਕਿ ਉਸ ਮਹਾਨ ਤਖਤ ਤੇ jathedarkuldeepsinghgargaj ਜੀ ਨੂੰ ਮੌਕਾ ਮਿਲਿਆ ਸੇਵਾ ਕਰਨ ਦਾ ਤੇ ਗੁਰੂ ਨੇ ਕਿਰਪਾ ਕੀਤੀ, ਗੁਰੂ ਨੇ ਆਸ਼ੀਰਵਾਦ ਦਿੱਤੀ ਤੇ ਸਾਰੀਆਂ ਜਥੇਬੰਦੀਆਂ ਦੇ ਜ਼ਖਮਾਂ ਤੇ ਮਲਮ ਲੱਗ ਗਈ ਤੇ ਦੋ ਤਿੰਨ ਮਹੀਨੇ ਬਾਅਦ ਹੀ ਮੋੜ ਪੈ ਗਿਆ। ਇਹ ਗੁਰੂ ਨੇ ਪਾਇਆ, ਅਕਾਲ ਪੁਰਖ ਪਰਮੇਸ਼ਰ ਦੇ ਹੁਕਮ ਨਾਲ ਹੋਇਆ ਵਾ। ਤੇ ਅੱਜ ਸਾਰਾ ਪਰਿਵਾਰ ਅਸੀਂ ਇੱਥੇ ਬੈਠੇ ਆ, ਚਾਹੇ ਉਹ ਕਾਰ ਸੇਵਾ ਵਾਲੇ ਸੰਤ ਮਹਾਂਪੁਰਸ਼ ਨੇ, ਚਾਹੇ ਉਹ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਨੇ ਤੇ ਚਾਹੇ ਅਕਾਲ ਤਖਤਾਂ ਦੇ ਸਿੰਘ ਸਾਹਿਬਾਨ ਨੇ, ਉਹ ਸਾਰੇ ਹੀ ਅੱਜ ਇੱਥੇ ਬੈਠੇ ਆ। ਇਹਦੇ ਨਾਲ ਸਮੁੱਚੇ ਪੰਥ ਨੂੰ ਬਹੁਤ ਵੱਡੀ ਤਾਕਤ ਮਿਲੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਜਿਹੜੇ ਪੰਥ ਦੇ ਸੰਕਟ ਜਿਹੜੇ ਨੇ ਉਹ ਘਟਣਗੇ ਤੇ ਸਾਰੇ ਜਾਣੇ ਪੰਜਾਬ ਦੀ ਸੇਵਾ ਕਰਾਂਗੇ ਤੇ ਪੰਜਾਬ ਦੀ ਅਗਵਾਈ ਕਰਾਂਗੇ, ਪੰਜਾਬ ਦੀ ਡਿਵੈਲਪਮੈਂਟ ਕਰਾਂਗੇ, ਪੰਜਾਬ ਦੇ ਲੋਕਾਂ ਦੇ ਜ਼ਖਮਾਂ ਤੇ ਮਲਮ ਲਾਵਾਂਗੇ।